ਜੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੀ ਤਾਂ ਜੇ ਪੰਜਾਬ ਦੇ ਜਿਹੜੇ ਹਾਲਾਤ ਹੋਏ, ਉਹ ਹਾਲਾਤ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੋਊਗੀ।
ਸਾਡੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਇਹਦਾ ਸਾਰੇ ਵਿ/ਰੋ/ਧ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਸਿੱਖਾਂ ਦਾ ਕਿਰਦਾਰ ਆ, ਉਹਨੂੰ ਵਧੀਆ ਨਹੀਂ ਦਿਖਾਇਆ ਗਿਆ। ਇਹੋ ਜਿਹੇ ਘਟੀਆ ਕਿਰਦਾਰ ਵਾਲੇ ਇਨਸਾਨਾਂ ਨੂੰ ਲਿਆ ਕੇ, ਇਹੋ ਜਿਹੇ ਘਟੀਆ ਕਿਰਦਾਰ ਵਾਲੀਆਂ ਜਨਾਨੀਆਂ ਨੂੰ ਲਿਆ ਕੇ ਜਿਹੜਾ ਇਹ ਬਾਰ-ਬਾਰ ਸਾਡੇ ਤੇ ਅਟੈਕ ਹੋ ਰਹੇ ਨੇ, ਇਹ ਬੜੇ ਮੰਦਭਾਗੇ ਨੇ। ਇਹ ਸਰਕਾਰਾਂ ਨੂੰ ਰੋਕਣਾ ਚਾਹੀਦਾ ਵੀ ਤੁਸੀਂ ਪੰਜਾਬ ਦਾ ਜਿਹੜਾ ਮਾਹੌਲ ਆ, ਉਹਨੂੰ ਖਰਾਬ ਨਾ ਕਰੋ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਸਾਰਾ ਕੁਝ ਕੀਤਾ ਜਾ ਰਿਹਾ। ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ, ਸਾਡੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਇਹਦਾ ਸਾਰੇ ਵਿ/ਰੋ/ਧ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਸਿੱਖਾਂ ਦਾ ਕਿਰਦਾਰ ਆ, ਉਹਨੂੰ ਵਧੀਆ ਨਹੀਂ ਦਿਖਾਇਆ ਗਿਆ। ਸਾਡੇ ਸੰਤਾਂ ਦਾ ਕਿਰਦਾਰ ਆ, ਉਹ ਵਧੀਆ ਨਹੀਂ ਦਿਖਾਇਆ ਗਿਆ। ਅਸੀਂ ਆਪਣੀ ਯੂਨੀਅਨ ਵੱਲੋਂ ਜਿੱਥੇ ਵੀ ਕਿਤੇ ਫਿਲਮ ਲੱਗੂਗੀ, ਅਸੀਂ ਚੱਲਣ ਨਹੀਂ ਦਿਆਂਗੇ। ਇਹ ਪੰਜਾਬ ਦੇ ਵਿੱਚ ਪੂਰੇ 'ਚ ਇਹਦਾ ਵਿ/ਰੋ/ਧ ਕਰਦੇ ਹਾਂ ਔਰ ਇਹ ਫਿਲਮ ਅਸੀਂ ਕਿਤੇ ਵੀ ਕਿਸੇ ਸਿਨੇਮੇ ਹਾਲ 'ਚ ਨਹੀਂ ਚੱਲਣ ਦਿਆਂਗੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਦੋਂ ਆਉਂਦੀਆਂ ਨੇ, ਜਿਹਦੇ ਨਾਲ ਸਾਡੇ ਸਿੱਖ ਕੌਮ ਦੇ ਜਿਹੜੇ ਹਿਰਦੇ ਨੇ, ਉਹ ਵਲੂੰਧਰੇ ਜਾਂਦੇ ਨੇ। ਬਾਰ-ਬਾਰ ਸਾਡੇ ਜ਼ਖਮਾਂ 'ਤੇ ਨਮਕ ਛਿੜਕਣ ਦਾ ਕੰਮ ਕਰਦੀਆਂ ਸਰਕਾਰਾਂ। ਇਹੋ ਜਿਹੇ ਘਟੀਆ ਕਿਰਦਾਰ ਵਾਲੇ ਇਨਸਾਨਾਂ ਨੂੰ ਲਿਆ ਕੇ, ਇਹੋ ਜਿਹੇ ਘਟੀਆ ਕਿਰਦਾਰ ਵਾਲੀਆਂ ਜਨਾਨੀਆਂ ਨੂੰ ਲਿਆ ਕੇ ਜਿਹੜਾ ਇਹ ਬਾਰ-ਬਾਰ ਸਾਡੇ ਤੇ ਅਟੈਕ ਹੋ ਰਹੇ ਨੇ, ਇਹ ਬੜੇ ਮੰਦਭਾਗੇ ਨੇ। ਇਹ ਸਰਕਾਰਾਂ ਨੂੰ ਰੋਕਣਾ ਚਾਹੀਦਾ ਵੀ ਤੁਸੀਂ ਪੰਜਾਬ ਦਾ ਜਿਹੜਾ ਮਾਹੌਲ ਆ, ਉਹਨੂੰ ਖਰਾਬ ਨਾ ਕਰੋ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਸਾਰਾ ਕੁਝ ਕੀਤਾ ਜਾ ਰਿਹਾ, ਕਿਉਂਕਿ ਬੀਜੇਪੀ ਕੋਲੇ ਕੋਈ ਹੋਰ ਚੰਗੇ ਕਿਰਦਾਰ ਵਾਲੇ ਬੰਦੇ ਨਹੀਂ ਹੈਗੇ ਜਿਨ੍ਹਾਂ ਨੂੰ ਟਿਕਟਾਂ, ਇਹਨੂੰ ਪਹਿਲਾਂ ਟਿਕਟ ਦੇ ਕੇ ਇਹਨੇ ਹਿਮਾਚਲ ਦੇ ਵਿੱਚ ਕਿੰਨਾ ਇਹਨੇ ਉਹ ਇੱਕ ਗੱਲ ਕਹਿ ਕੇ ਸਿੱਖਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ ਉਹਦੇ 'ਤੇ ਇਹਨੇ ਕਿੰਨਾ ਘਸਮਾਨ ਪਾਇਆ, ਜਿਹਦੇ ਨਾਲ ਹਿਮਾਚਲ ਤੇ ਪੰਜਾਬ ਦੇ ਰਿਸ਼ਤਿਆਂ 'ਚ ਫੁੱਟ ਦਰਾਰ ਪੈਣ ਲੱਗੀ ਸੀ। ਪਰ ਇਹੋ ਜਿਹੇ ਬੰਦਿਆਂ ਨੂੰ ਕਿਤੇ ਨਾ ਕਿਤੇ ਰੋਕਣਾ ਚਾਹੀਦਾ ਸਾਨੂੰ। ਅਸੀਂ ਇਹਦਾ ਵਿ/ਰੋ/ਧ ਕਰਨ ਲਈ ਅਸੀਂ ਇਕੱਠੇ ਹੋਏ ਹਾਂ।
ਸਰ, ਜੇ ਦੇਖਿਆ ਜਾਵੇ ਸੈਂਸਰ ਬੋਰਡ ਪਾਸ ਕਰਦਾ ਫਿਲਮ ਤੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਜੀ?
ਸੈਂਸਰ ਬੋਰਡ ਕਿਹਦਾ ਜੀ? ਸੈਂਸਰ ਬੋਰਡ ਤੇ ਇਹਨਾਂ ਦਾ ਹੀ ਆ ਨਾ। ਜੋ ਇਹ ਉੱਪਰੋਂ ਬੀਜੇਪੀ ਵਾਲੇ ਕਹਿਣਗੇ, ਆਰਐਸਐਸ ਕਹੂਗੀ, ਉਹੀ ਸੈਂਸਰ ਬੋਰਡ ਕਰੂਗਾ। ਸੈਂਸਰ ਬੋਰਡ ਜੇ ਪਬਲਿਕ ਹਿੱਤਾਂ 'ਚ ਦੇਖ ਕੇ ਕਰੇ ਤੇ ਇੰਨੀਆਂ ਅਸ਼ਲੀਲ ਵੀਡੀਓ ਕਿਉਂ ਆਉਣ ਜਿਹੜੀਆਂ ਆ ਰਹੀਆਂ ਨੇ, ਜਿਨ੍ਹਾਂ ਨਾਲ ਅੱਜ ਸਾਡੇ ਜਵਾਕਾਂ ਦੇ ਪ੍ਰਭਾਵਿਤ ਹੋ ਰਹੇ ਜਵਾਕ, ਸਾਡੇ ਜਵਾਕ ਪ੍ਰਭਾਵਿਤ ਹੁੰਦੇ ਨੇ ਉਹਨਾਂ ਤੋਂ। ਉਹ ਵੀ ਤੇ ਸੈਂਸਰ ਬੋਰਡ ਕਰਦਾ ਹੀ ਆ ਪਾਸ, ਇਹ ਵੀ ਇਸ ਤਰ੍ਹਾਂ ਹੀ ਕਰਤੀ। ਇਹੀ ਚੱਕਰ ਆ। ਇਹ ਸੈਂਸਰ ਬੋਰਡ ਨਹੀਂ ਕੁਝ ਵੀ ਦੇਖਦਾ, ਇਹ ਦੇਖਦੇ ਆ ਇੱਕ ਕਮਿਊਨਿਟੀ ਜਿਹਨੂੰ ਥੱਲੇ, ਜਿਹਨੂੰ ਨੀਚਾ ਦਿਖਾਉਣਾ, ਚਾਹੇ ਉਹ ਕੋਈ ਵੀ ਹੋਵੇ, ਜਿਵੇਂ ਮੁਸਲਮਾਨ ਭਾਈਚਾਰਾ ਹੈਗਾ, ਉਹਨਾਂ ਨੂੰ ਨੀਚਾ ਦਿਖਾਉਂਦੇ ਆ, ਕਦੀ ਕਦੀ ਸਿੱਖ ਭਾਈਚਾਰੇ ਨੂੰ ਨੀਚਾ ਦਿਖਾਉਂਦੇ ਆ। ਇਹ ਕੰਮ ਕਰਦੇ। ਸਾਡੇ ਪੰਜਾਬ ਦਾ ਭਾਰਤ ਦਾ ਜਿਹੜਾ ਮਾਹੌਲ ਆ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਸਰ, ਇੱਥੇ ਤੁਸੀਂ ਇਕੱਠੇ ਹੋਏ ਹੋ ਜੀ, ਕੀ ਮੁੱਦਾ ਕੀ ਹੈ?
ਇਹ ਸਾਡੇ ਪ੍ਰਧਾਨ, ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਗਿੱਲ, ਉਹਨਾਂ ਨੇ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅੱਜ ਇਸ ਤੇ ਅੱਜ ਅਸੀਂ ਇਕੱਠੇ ਹੋਏ ਆ। ਜਿਹੜੀ ਇਹ film e/m/e/r/g/e/n/c/e ਆ ਰਹੀ ਆ kangana ਦੀ, ਇਸ ਦਾ ਅਸੀਂ ਦੱਬ ਕੇ ਵਿ/ਰੋ/ਧ ਕਰਾਂਗੇ। ਜੇ ਪੰਜਾਬ ਦੇ ਵਿੱਚ ਇਹ ਫਿਲਮ ਲੱਗੀ ਤਾਂ ਜੇ ਪੰਜਾਬ ਦੇ ਜਿਹੜੇ ਹਾਲਾਤ ਹੋਏ, ਉਹ ਹਾਲਾਤ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੋਊਗੀ। ਇਹ ਫਿਲਮ ਨੂੰ ਰੋਕਿਆ ਜਾਵੇ, ਜੇ ਨਾ ਰੋਕਿਆ ਅਸੀਂ ਇਹ ਫਿਲਮ ਦੇ ਲਈ ਸੜਕਾਂ ਤੇ ਉਤਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੇ ਇਦਾਂ ਦੇ ਡਾਇਰੈਕਟਰ ਫਿਲਮਾਂ ਕਰਦੇ ਨੇ, ਰਿਲੀਜ਼ ਕਰਦੇ ਨੇ, ਉਹਨਾਂ ਦਾ ਤੁਹਾਡੇ ਬਾਰੇ ਉਹਨਾਂ ਨੂੰ ਕੀ ਕਹਿਣਾ ਜੀ ਤੁਹਾਡਾ?
ਉਹ ਤਾਂ ਜੀ ਗੰਦੀਆਂ ਫਿਲਮਾਂ ਵੀ ਕਰਦੇ ਨੇ, ਉਹ ਤਾਂ ਸਿੱਖਾਂ ਦੇ ਨਾਲ ਕਿਰਦਾਰ ਕੁਸ਼ੀ ਕਰ ਰਹੇ ਨੇ ਸਿੱਖਾਂ ਦੀ। ਸਿੱਖਾਂ ਨੂੰ ਹਰ ਵਾਰ ਨੀਵਾਂ ਦਿਖਾਉਣ ਲਈ ਲੱਗੀ ਹੋਈਆਂ ਨੇ ਸਰਕਾਰਾਂ ਤੇ ਜਿਹੜੇ ਪ੍ਰੋਡਿਊਸਰ ਨੇ। ਅਸੀਂ ਇਹਦਾ ਦੱਬ ਕੇ ਵਿ/ਰੋ/ਧ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਾਂਗੇ।